ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv TV ਅਤੇ ਨਿਊਜ਼ ਟੁਡੇ ਪੰਜਾਬ ਤੇ ਮੈਂ ਯੁਵਰਾਜ ਹਸਨ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਵਾਨੀਗੜ੍ਹ ਤੋਂ, ਤੁਹਾਨੂੰ ਜਾਣਕਾਰੀ ਵੀ ਦੇ ਦਿੰਨੇ ਆ। ਪਿਛਲੇ ਦਿਨ ਹੀ ਪਾਰਲੀਮੈਂਟ ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਲੈ ਕੇ ਇੱਕ ਟਿੱਪਣੀ ਹੈ ਜਿਹੜੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਅਮਿਤ ਸ਼ਾਹ ਦਾ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ। ਸੋ ਉੱਥੇ ਹੀ ਅੱਜ ਭਵਾਨੀਗੜ੍ਹ ਦੇ ਵਿੱਚ ਵੀ ਅਮਿਤ ਸ਼ਾਹ ਦਾ ਪੁਤਲਾ ਜਿਹੜਾ ਫੂਕਿਆ ਗਿਆ। ਪਿਛਲੇ ਦਿਨ ਹੀ ਅਮਿਤ ਸ਼ਾਹ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਇੱਕ ਬਿਆਨ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਲਗਾਤਾਰ ਰਾਜਨੀਤਿਕ ਪਾਰਟੀਆਂ ਵੱਲੋਂ ਵੀ ਅਮਿਤ ਸ਼ਾਹ ਦਾ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਸੀ। ਉੱਥੇ ਹੀ ਹੁਣ ਸੂਬੇ ਦੇ ਸੂਬੇ ਭਰ ਵਿੱਚ ਵੀ ਅਸੀਂ ਕਹਿ ਸਕਦੇ ਹਾਂ ਸੰਵਿਧਾਨ ਨੂੰ ਪਿਆਰ ਕਰਨ ਵਾਲੇ, ਬਾਬਾ ਸਾਹਿਬ ਅੰਬੇਦਕਰ ਜੀ ਦੀ ਸੋਚ ਨੂੰ ਮੰਨਣ ਵਾਲੇ ਵੀ ਹੁਣ ਸੜਕਾਂ ਤੇ ਉਤਰ ਆਏ ਨੇ ਤੇ ਅੱਜ ਭਵਾਨੀਗੜ੍ਹ ਦੇ ਵਿੱਚ ਵੀ ਪੁਤਲਾ ਜਿਹੜਾ ਉਹ ਫੂਕਿਆ ਗਿਆ ਤੇ ਸਰਕਾਰ ਨੂੰ ਬੇਨਤੀ ਵੀ ਕੀਤੀ ਗਈ ਹੈ ਕਿ ਅਮਿਤ ਸ਼ਾਹ ਦੇ ਉੱਤੇ ਬਣਦੀ ਕਾਰਵਾਈ ਹੈ ਜਿਹੜੀ ਕੀਤੀ ਜਾਵੇ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਮਾਰਚ ਹੈ ਜਿਹੜਾ ਉਹ ਕੱਢਿਆ ਗਿਆ ਪੁਤਲਾ ਹੱਥ ਦੇ ਵਿੱਚ ਲੈ ਕੇ ਤੇ ਨਾਅਰੇਬਾਜ਼ੀ ਵੀ ਜਿਹੜੀ ਕੀਤੀ ਜਾ ਰਹੀ ਹੈ। ਸੋ ਇਸ ਸੰਬੰਧੀ ਕੀ ਕਹਿਣਾ ਹੈ ਲੋਕਾਂ ਦਾ ਤੇ ਕੀ ਕਹਿਣਾ ਹੈ ਡਾਕਟਰ ਭੀਮ ਰਾਓ ਅੰਬੇਦਕਰ ਚੇਤਨਾ ਮੰਚ ਭਵਾਨੀਗੜ੍ਹ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸੇ ਵੱਲੋਂ ਪੁਤਲਾ ਜਿਹੜਾ ਫੂਕਿਆ ਜਾ ਰਿਹਾ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਪੁਤਲਾ ਭਵਾਨੀਗੜ੍ਹ ਦੇ ਭਗਤ ਸਿੰਘ ਚੌਕ ਦੇ ਵਿੱਚ ਫੂਕਿਆ ਜਾ ਰਿਹਾ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਇਸ ਮੌਕੇ ਹੋਰ ਕੀ ਕਹਿਣਾ ਹੈ ਲੋਕਾਂ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਚਰਨ ਸਿੰਘ ਚੋਪੜਾ।
ਅੱਜ ਨਾਅਰੇਬਾਜ਼ੀ ਕੀਤੀ ਗਈ ਹੈ, ਕਿਸ ਸੰਬੰਧ ਵਿੱਚ ਕੀਤੀ ਗਈ ਹੈ?
ਅੱਜ ਜਿਹੜੀ ਨਾਅਰੇਬਾਜ਼ੀ ਹੈ, ਸਾਡੇ ਦੇਸ਼ ਦੀ ਸਰਵਉੱਚ ਸੰਸਥਾ ਪਾਰਲੀਮੈਂਟ ਦੇ ਵਿੱਚ ਉੱਥੋਂ ਦੇ ਮੈਂਬਰ ਪਾਰਲੀਮੈਂਟ ਦੇ ਤੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਦੇ ਖਿਲਾਫ ਬਹੁਤ ਹੀ ਭੱਦੀ ਮਾਨਸਿਕਤਾ ਵਾਲੀ ਸੋਚ ਦੇ ਵਿੱਚੋਂ ਅਮਿਤ ਸ਼ਾਹ ਨੇ ਡਾਕਟਰ ਸੰਵਿਧਾਨ ਸਾਡੇ ਸੰਵਿਧਾਨ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਦੇ ਖਿਲਾਫ ਜਿਹੜੀ ਭੱਦੀ ਸ਼ਬਦਾਵਲੀ ਬੋਲੀ ਹੈ, ਅਸੀਂ ਆਪਦੀ ਸੰਸਥਾ ਦੇ ਵੱਲੋਂ ਉਹਦੀ ਡਟ ਕੇ ਨਿੰਦਾ ਕਰਦੇ ਹਾਂ ਤੇ ਭਾਰਤ ਦੇ ਪ੍ਰਧਾਨ ਮੰਤਰੀ ਤੋਂ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਨੂੰ ਆਪਣੇ ਮੰਤਰੀ ਮੰਡਲ ਦੇ ਵਿੱਚੋਂ ਬਰਖਾਸਤ ਕੀਤਾ ਜਾਵੇ ਤੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਦਾ ਨਿਰਾਦਰ ਕਰਨ ਦੇ ਲਈ ਉਹਦੇ ਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ।
ਕਾਦਰਾਬਾਦ, ਜਨਰਲ ਸਕੱਤਰ ਡਾਕਟਰ ਅੰਬੇਡਕਰ ਚੇਤਨਾ ਮੰਚ ਭਵਾਨੀਗੜ੍ਹ ਤੋਂ।
ਅੱਜ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ ਕੀਤੀ ਗਈ ਹੈ?
ਇਹ ਪਿਛਲੀ ਦਿਨ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਿਹੜਾ ਡਾਕਟਰ ਅੰਬੇਡਕਰ ਦੇ ਖਿਲਾਫ ਭੱਦੀ ਘੋਰ ਸ਼ਬਦਾਵਲੀ ਕੀਤੀ ਆ, ਜਿਹਨਾਂ ਨੇ ਕਿਹਾ ਵੀ ਜੇਕਰ ਤੁਸੀਂ ਡਾਕਟਰ ਅੰਬੇਡਕਰ ਦਾ ਨਾਮ ਬਾਰ-ਬਾਰ ਲੈਂਦੇ, ਜੇਕਰ ਭਗਵਾਨ ਦਾ ਨਾਮ ਲੈ ਲੈਂਦੇ ਤਾਂ ਤੁਸੀਂ ਮਤਲਬ ਸੱਤ ਜਨਮ ਤਰ ਜਾਂਦੇ। ਪਰ ਸੱਚੋ ਗੱਲ ਇਹ ਹੈ, ਡਾਕਟਰ ਅੰਬੇਡਕਰ ਨੇ ਜਿਹੜੇ ਦੱਬੇ ਕੁਚਲਣ ਵਾਸਤੇ, ਲੋਕਾਂ ਵਾਸਤੇ ਕੰਮ ਕੀਤਾ ਗਾ, ਉਹ ਤਾਂ ਇਸ ਜਨਮ ਦੇ ਵਿੱਚ ਹੀ ਉਹਨਾਂ ਨੂੰ ਫਲ ਮਿਲ ਜਾਣਾਗਾ। ਇਸ ਕਰਕੇ ਸਾਡੇ ਭਗਵਾਨ, ਸਾਡੇ ਰਹਿਬਰ ਡਾਕਟਰ ਅੰਬੇਡਕਰ ਸਾਹਿਬ ਨੇ, ਅਸੀਂ ਉਹਨਾਂ ਨੂੰ ਸਜਦਾ ਕਰਦੇ ਹਾਂ। ਅਹ ਅਮਿਤ ਸ਼ਾਹ ਦੇ ਜਿਹੜੇ ਬੋਲ ਨੇ, ਉਹਨਾਂ ਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ।
ਗੁਰਮੀਤ ਸਿੰਘ ਹੁਣ
ਬਲਕਾਰ ਸਿੰਘ, ਪ੍ਰਧਾਨ ਡਾਕਟਰ ਬੀ ਆਰ ਅੰਬੇਦਕਰ ਚੇਤਨਾ ਮੰਚ ਭਵਾਨੀਗੜ੍ਹ।
ਅੱਜ ਪੁਤਲਾ ਫੂਕਿਆ ਗਿਆ, ਕਿਸ ਸੰਬੰਧ ਫੂਕਿਆ ਗਿਆ?
ਅੱਜ ਅਸੀਂ ਪੁਤਲਾ ਅਮਿਤ ਸ਼ਾਹ ਜੀ, ਜਿਹੜੇ ਆਪਣੇ ਪਾਰਲੀਮਾਨੀ ਨੇ, ਉਹਨਾਂ ਨੇ, ਗ੍ਰਹਿ ਮੰਤਰੀ ਜੀ ਨੇ, ਉਹਨਾਂ ਨੇ ਇੱਕ ਇਹੋ ਜਿਹਾ ਬਿਆਨ ਦਿੱਤਾ ਜਿਹੜਾ ਕਿ ਬਹੁਤ ਘਿਰਣਾਯੋਗ ਬਿਆਨ ਸੀ ਉਹਦਾ, ਜਿਹੜਾ ਕਿ ਬਾਬਾ ਸਾਹਿਬ ਬਾਰੇ ਉਹਨਾਂ ਨੇ ਬੋਲਿਆ ਸੀਗਾ। ਉਥੇ ਬੋਲਣ ਨਾਲ ਆਪਣੇ ਦੇਸ਼ ਦੇ ਵਿੱਚ ਬਹੁਤ ਵੱਡਾ ਰੋਸ ਆ, ਬਹੁਜਨ ਸਮਾਜ ਦੇ ਵਿੱਚ, ਹੋਰ ਸੰਸਥਾ ਸੰਸਥਾਵਾਂ ਵਿੱਚ ਵੀ ਬਹੁਤ ਵੱਡਾ ਰੋਸ ਹੈ। ਇਹ ਇੱਕ ਆਪਣੇ ਦੇਸ਼ ਦੇ ਦੇਸ਼ ਨੂੰ ਵੰਡ- ਵੰਡਣ ਦੇ ਬਰਾਬਰ ਸਮਝਿਆ ਜਾ ਸਕਦਾ। ਸਾਡੀ ਮੋਦੀ ਜੀ ਤੋਂ ਇਹੀ, ਅਸੀਂ ਉਹਨਾਂ ਤੋਂ ਬੇਨਤੀ ਕਰਦੇ ਹਾਂ ਉਹਨਾਂ ਨੂੰ ਵੀ ਇਹਨਾਂ ਨੂੰ ਇਸ ਪਾਰਲੀਮੈਂਟ ਵਿੱਚੋਂ ਬਰਖਾਸਤ ਕਰ ਦੇਣਾ ਚਾਹੀਦਾ। ਸਾਡੀ ਇਹੀ ਮੰਗ ਹੈ।
ਮੈਂ ਜੀ ਗੁਰਮੀਤ ਸਿੰਘ ਕਾਲਾਝਾੜ।
ਅੱਜ ਅਮਿਤ ਸ਼ਾਹ ਦਾ ਪੁਤਲਾ ਫੂਕਿਆ, ਕਿਸ ਸੰਬੰਧ?
ਅਮਿਤ ਸ਼ਾਹ ਨੇ ਕੁਝ ਦਿਨ ਪਹਿਲਾਂ ਪਾਰਲੀਮੈਂਟ ਦੇ ਵਿੱਚ ਇੱਕ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਤੇ ਟਿੱਪਣੀ ਕੀਤੀ ਆ। ਉਹ ਜਿਹੜੀ ਟਿੱਪਣੀ ਨੇ ਸਾਰੇ ਮੁਲਕ ਦੇ ਜਿਹੜੇ ਹਿਰਦੇ ਵਲੂੰਧਰ ਤੇ, ਕਿਉਂਕਿ ਇੱਕ ਐਡੇ ਅਹੁਦੇ ਤੇ ਬਿਰਾਜਮਾਨ ਆ, ਉਹਨੂੰ ਮਤਲਬ ਇਦਾਂ ਦਾ ਜਿਹੜਾ ਇਹ ਸ਼ੋਭਾ ਨਹੀਂ ਦਿੰਦਾ ਜੋ ਕੰਮ ਕੀਤਾ। ਅਸੀਂ ਇਹਦੀ ਸਖਤ ਨਿਖੇਧੀ ਵੀ ਕਰਦੇ ਆ, ਸਰਕਾਰ ਤੋਂ ਮੰਗ ਕਰਦੇ ਆ ਕਿ ਉਹਨੂੰ ਬਰਖਾਸਤ ਵੀ ਕੀਤਾ ਜਾਵੇ ਤੇ ਜੇ ਕਾਨੂੰਨ ਦੇ ਵਿੱਚ ਕੋਈ ਇਦਾਂ ਦੀ ਪ੍ਰੋਵੀਜ਼ਨ ਹੈ ਤਾਂ ਉਹਦੇ ਬਣਦੀ ਧਾਰਾ ਵੀ ਲਾਈ ਜਾਵੇ, ਤਾਂ ਕਿ ਸਾਡੇ ਮੁਲਕ ਦੇ ਲੋਕਾਂ ਨੂੰ ਜਿਹੜੀ ਠੇਸ ਪਹੁੰਚੀ ਹੈਗੀ, ਉਹ ਥੋੜਾ ਬਹੁਤਾ ਉੱਥੋਂ ਜਿਹੜੀ ਰਾਹਤ ਮਿਲ ਸਕੇ।